ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਹੋ ਸਕਦਾ ਤੁਸੀਂ ਸਾਰੀਆਂ ਭੈਣਾਂ ਠੀਕ ਠਾਕ ਹੋਵੋਗੀਆਂ। ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ, ਸਭ ਦੇ ਅੰਗ ਸੰਗ ਸਹਾਈ ਹੋਵੇ। ਮੈਂ ਸੁਖਵਿੰਦਰ ਕੌਰ ਛਾਬੜਾ। ਭੈਣ ਜੀ, ਕਮੈਂਟ ਕਰਕੇ ਦੱਸਿਆ ਕਰੋ ਜੇ ਕੋਈ ਗਲਤੀ ਆ ਬੋਲੀਆਂ 'ਚ, ਗਿੱਧੇ 'ਚ, ਹਿੱਕਾਂ ਨੇ ਗੀਤਾਂ 'ਚ, ਢੋਲਕੀ ਵਾਲੇ ਗੀਤਾਂ 'ਚ, ਭੈਣਾਂ ਹੀ ਦੱਸਦੀਆਂ ਹੁੰਦੀਆਂ। ਸੁਣੋ ਬਹੁਤ ਪਿਆਰੀਆਂ ਬੋਲੀਆਂ। ਉੱਚਾ ਬੁਰਜ ਬਰੋਬਰ ਮੋਰੀ, ਦੀਵਾ ਕਿਸ ਵਿਧ ਧਰੀਏ ਵੇ, ਚਾਰੇ ਨੈਣ ਕਟਾ ਵੱਢ ਹੋ ਗਏ, ਸੈਤੀ ਕੀਹਦੀ ਭਰੀਏ। ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ ਵੇ, ਨਾਰ ਬਗਾਨੀ ਦੀ ਮੂਰਖਾ ਫੜੀਏ ਵੇ, ਨਾਰ ਬਗਾਨੀ ਦੇ ਸਿਰ ਚੜ੍ਹ ਕੇ ਨਾ ਮਰੀਏ ਵੇ, ਨਾਰ ਬਗਾਨੀ ਦੇ ਸਿਰ ਚੜ੍ਹ ਕੇ ਨਾ ਨਾਰ ਬਗਾਨੀ ਦੇ। ਹਾੜ ਮਹੀਨੇ ਮੀਂਹ ਨਾ ਪੈਂਦਾ, ਸੁੱਕੀਆਂ ਵਗਣ ਜ਼ਮੀਨਾਂ ਵੇ, ਵਾਹੁੰਦੇ ਵਾਹੁੰਦੇ ਢੱਗੇ ਹਾਰ ਗਏ, ਗੱਭਰੂ ਲਾਗੇ ਫੀਮਾਂ ਨੀ, ਤੇਰੀ ਬੈਠਕ ਨੇ ਪੱਟਿਆ ਕਬੂਤਰ ਚੀਨਾ ਨੀ, ਤੇਰੀ ਬੈਠਕ ਨੇ ਪੱਟਿਆ ਕਬੂਤਰ ਚੀਨਾ ਨੀ, ਤੇਰੀ ਬੈਠਕ ਨੇ ਪੱਟਿਆ ਕਬੂਤਰ ਚੀਨਾ, ਤੇਰੀ ਬੈਠਕ ਨੇ। ਜੱਟਾਂ ਦੇ ਪੁੱਤ ਸਾਧੂ ਬਣ ਗਏ, ਸਿਰ ਪਰ ਜਟਾਂ ਰਖਾਈਆਂ ਨੀ, ਬਗਲੀ ਪਾ ਕੇ ਮੰਗਣ ਚੜ੍ਹ ਗਏ, ਖੈਰ ਨਾ ਪਾਉਂਦੀਆਂ ਮਾਈਆਂ ਨੀ। ਬੋਹੜੇ ਖੂਹ ਤੇ ਬੀਨ ਵਜਾਉਂਦੇ, ਚੁਟਕੀ ਚੁਟਕੀ ਉਹਨਾਂ ਸਿਆਣ ਦੀਆਂ ਦਿਉਰਾਂ ਨੂੰ ਭਰਜਾਈਆਂ, ਉਹਨਾਂ ਦੀਆਂ ਦਿਉਰਾਂ ਨੂੰ ਭਰਜਾਈਆਂ। ਵੇ ਚੰਦਰੇ ਦਿਉਰਾ ਤੂੰ ਐਵੇਂ ਤੋਹਮਤਾਂ ਲਾਈਆਂ, ਵੇ ਚੰਦਰੇ ਦਿਉਰਾ ਤੂੰ ਐਵੇਂ ਤੋਹਮਤਾਂ ਲਾਈਆਂ। ਤੂੰ ਤਾਂ ਭਾਬੀ ਅੰਬ ਦਾ ਬੂਟਾ, ਤੂੰ ਤਾਂ ਭਾਬੀ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ ਨੀ, ਚੁੱਕ ਚੁੱਕ ਤੇਰੇ ਨਾਲ ਰਤੀ ਫਰਕ ਨਾ ਪਾਵਾਂ ਨੀ। ਜਿਹੜੀ ਗੱਲ ਤੂੰ ਕਹਿ ਦੇ ਮੈਂ ਮੁੱਕਰੀ ਨਾ ਖਾਵਾਂ ਨੀ, ਜਿਹੜੀ ਗੱਲ ਤੂੰ ਕਹਿ ਦੇ ਮੈਂ ਮੁੱਕਰੀ ਨਾ। ਕੰਠ ਤਾਂ ਤੇਰਾ ਬੁੱਢਾ ਭਾਬੀਏ, ਮੈਂ ਤੇਰਾ ਹਾਣੀ ਨੀ, ਮਰਗੇ ਦੇ ਬੂਟੇ ਨੂੰ ਛਿੜਕ ਭਾਬੀਏ ਪਾਣੀ ਨੀ, ਮਰਗੇ ਦੇ ਬੂਟੇ ਨੂੰ ਛਿੜਕ ਭਾਬੀਏ ਪਾਣੀ ਦੇ ਬੂਟੇ ਨੂੰ।